ਸੰਗਰੂਰ ਸੀਟ ਤੇ ਦਿੱਗਜਾਂ ਦੀ ਐਂਟਰੀ ਦੇ ਨਾਲ ਹੀ ਮਾਹੌਲ ਗਰਮਾਹਟ ਫੜਨ ਲੱਗਿਆ। ਪੰਜਾਬ ਜਮਹੂਰੀ ਗੱਠਜੋੜ ਵੱਲੋਂ ਭਗਵੰਤ ਮਾਨ ਦੇ ਖਿਲਾਫ ਜੱਸੀ ਜਸਰਾਜ ਨੇ ਉਮੀਦਵਾਰ ਬਣਨ ਤੋਂ ਬਾਅਦ ਸ਼ਬਦੀ ਤੀਰਾਂ ਦੀ ਝੜੀ ਲਗਾ ਦਿੱਤੀ ਸੀ ਅਤੇ ਭਗਵੰਤ ਮਾਨ ਨੂੰ ਪੰਜਾਬ ਦਾ ਗੱਦਾਰ ਦੱਸਦਿਆਂ 48 ਘੰਟਿਆਂ ਵਿੱਚ ਮੁਆਫੀ ਮੰਗਣ ਦੀ ਨਸੀਹਤ ਦਿੱਤੀ ਸੀ। ਪਰ ਹੁਣ ਭਗਵੰਤ ਮਾਨ ਨੇ ਵੀ ਜੱਸੀ ਜਸਰਾਜ ਨੂੰ ਮੋੜਵਾਂ ਜਵਾਬ ਦਿੱਤਾ ਹੈ। ਭਗਵੰਤ ਮਾਨ ਨੇ ਆਖਿਆ ਕਿ ਉਹਨਾਂ ਨੇ ਪੰਜਾਬ ਨਾਲ ਕੋਈ ਵੀ ਗੱਦਾਰੀ ਨਹੀਂ ਕੀਤੀ ਅਤੇ ਨਾ ਹੀ ਉਹਨਾਂ ਨੂੰ ਜੱਸੀ ਜਸਰਾਜ ਦੇ ਕਿਸੇ ਸਰਟੀਫਿਕੇਟ ਦੀ ਜ਼ਰੂਰਤ ਹੈ ਅਤੇ ਉਹਨਾਂ ਨੇ ਮਾਫੀ ਮੰਗਣ ਤੋਂ ਵੀ ਕੋਰੀ ਨਾਂਹ ਕਰ ਦਿੱਤੀ ਹੈ। ਇਸ ਦੇ ਨਾਲ ਹੀ ਭਗਵੰਤ ਮਾਨ ਨੇ ਜੱਸੀ ਜਸਰਾਜ ਨੂੰ ਆਖਿਆ ਕਿ ਉਹਨਾਂ ਨੂੰ ਟਿਕਟ ਦੀ ਨਹੀਂ, ਦਵਾਈ ਦੀ ਲੋੜ ਹੈ। ਨਾਲ ਹੀ ਉਹਨਾਂ ਜੱਸੀ ਜਸਰਾਜ ਤੇ ਹੋਰ ਵੀ ਕਈ ਸ਼ਬਦੀ ਵਾਰ ਕੀਤੇ ਨੇ।
ਮੈਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਕਿ ਮੈਂ ਪੰਜਾਬ ਨੂੰ ਕਿੰਨਾ ਕੁ ਪਿਆਰ ਕਰਦਾ ਤੇ ਪੰਜਾਬ ਪ੍ਰਤੀ ਮੇਰੀ ਕੀ ਵਫਾਦਾਰੀ ਹੈ। ਮੈਨੂੰ ਕਿਸੇ ਜੱਸੀ ਜਸਰਾਜ ਤੋਂ ਸਰਟੀਫਿਕੇਟ ਦੀ ਲੋੜ ਨਹੀਂ। ਮੈਨੂੰ ਪਤਾ ਹੈ ਕਿ ਮੈਂ ਪੰਜਾਬ ਲਈ ਜਿਹੜੀ ਲੜਾਈ ਲੜ ਰਿਹਾ, ਉਹ ਬਾਦਲਾਂ ਦੇ ਵਿਰੁੱਧ, ਉਹ ਅਕਾਲੀ ਦਲ ਕਾਂਗਰਸੀ ਜਿਹੜਾ ਗੱਠਜੋੜ ਹੈ ਉਹਦੇ ਵਿਰੁੱਧ ਹੈ, ਜਿਨ੍ਹਾਂ ਨੇ ਪੰਜਾਬ ਨੂੰ ਲੁੱਟ ਕੇ ਖਾ ਲਿਆ, ਠੀਕ ਹੈ ਨਾ? ਸੋ ਮੈਂ ਤਾਂ ਉਹਨਾਂ ਨੂੰ ਗੁੱਡ ਲੱਕ ਕਹੂੰਗਾ, ਆ ਕੇ ਸੰਗਰੂਰ ਤੋਂ ਲੜ ਲੈਣ।
48 ਘੰਟੇ ਦਾ ਟਾਈਮ ਦਿੱਤਾ ਉਹਨਾਂ ਨੇ ਤੁਹਾਨੂੰ ਕਿ ਆ ਕੇ ਮਾਫੀ ਮੰਗ, ਆਪਣੀ ਭੁੱਲ ਬਖਸ਼ਾ ਲੈ ਵੀ ਮੈਂ ਤੇਰੇ ਹੱਕ 'ਚ ਬੈਠ ਜਾਊਂਗਾ।
ਕਾਹਦੀ ਮਾਫੀ, ਕਾਹਦੀ ਭੁੱਲ ਜੀ? ਮੈਥੋਂ ਗਲਤੀ ਕੀ ਹੋ ਗਈ?
ਪੰਜਾਬੀਆਂ ਨਾਲ ਗੱਦਾਰੀ ਕੀਤੀ।
ਮੈਂ ਕਿਹੜੀ ਗੱਦਾਰੀ ਕੀਤੀ ਜੀ? ਮੈਂ ਪੰਜਾਬ ਦਾ ਨੁਕਸਾਨ ਕੀ ਕੀਤਾ ਜੀ? ਮੈਂ ਆਪਣਾ ਕਰੀਅਰ ਛੱਡ ਕੇ ਅੱਜ ਵੀ ਲੜਦਾ ਫਿਰਦਾ, ਮੈਂ ਉੱਥੇ ਹੀ ਖੜਾ, ਮੈਂ ਵਫਾਦਾਰ ਸਿਪਾਹੀ ਹਾਂ ਪਾਰਟੀ ਦਾ। ਜਿੱਥੇ ਮੇਰੀ ਡਿਊਟੀ ਲੱਗੂਗੀ ਮੈਂ ਲੜੂੰਗਾ। ਮੇਰੀ ਡਿਊਟੀ ਜਲਾਲਾਬਾਦ ਲਾਈ, ਲੜਿਆ। ਮੇਰੀ ਨਾਲ ਡਿਊਟੀ ਲਾਈ, 300 ਰੈਲੀਆਂ ਕੀਤੀਆਂ ਮੈਂ, 300। ਸਵੇਰੇ 6 ਵਜੇ ਤੋਂ ਲੈ ਕੇ ਰਾਤ ਦੇ 11 ਵਜੇ ਤੱਕ ਮੈਂ ਜਿਹੜਾ ਰੈਲੀਆਂ 'ਚ ਹੁੰਦਾ ਸੀ। ਮੇਰਾ ਤਾਂ ਗਲਾ ਵੀ ਬਹਿ ਗਿਆ ਸੀ ਉਦੋਂ, ਠੀਕ ਹੈ ਨਾ? ਇਹ ਕੋਈ ਗੱਦਾਰੀ ਹੈ? ਜਿਨ੍ਹਾਂ ਨੇ ਪੰਜਾਬ ਨੂੰ ਲੁੱਟ ਕੇ ਖਾ ਲਿਆ, ਉਹਨਾਂ ਵਿਰੁੱਧ ਲੜੋ ਜੀ। ਜਿਹੜਾ ਆਉਂਦਾ ਭਗਵੰਤ ਮਾਨ ਨੂੰ ਹਰਾਉਣਾ, ਭਗਵੰਤ ਮਾਨ ਨੂੰ ਹਰਾਉਣਾ, ਚਲੋ ਆ ਜਾਓ ਫਿਰ ਸੰਗਰੂਰ, welcome ਕਹਿਣਾ ਮੈਂ ਤਾਂ।
ਉਹਨਾਂ ਨੇ ਇਹ ਵੀ ਕਿਹਾ ਕਿ ਭਗਵੰਤ ਮਾਨ ਜੋ ਦਿੱਲੀ ਵਾਲੇ ਦੇ ਚਾਕਰੀ ਕਰਦਾ।
ਦੇਖੋ ਜੀ, ਇਸ ਤਰ੍ਹਾਂ ਦੀ ਜਿਹੜੀ ਭਾਸ਼ਾ ਹੈ ਨਾ, ਉਹ ਕਿਸੇ ਮਾਨਸਿਕ ਤੌਰ ਤੇ ਸਹੀ ਬੰਦੇ ਤਾਂ ਹੋ ਨਹੀਂ ਸਕਦੀ। ਮੈਨੂੰ ਲੱਗਦਾ ਜੱਸੀ ਜਸਰਾਜ ਨੂੰ ਟਿਕਟ ਦੀ ਨਹੀਂ, ਉਹਨੂੰ ਦਵਾਈ ਦੀ ਲੋੜ ਹੈ, ਠੀਕ ਹੈ ਨਾ? ਜਿਸ ਤਰ੍ਹਾਂ ਦੇ ਉਹ ਬਿਆਨ ਦੇ ਰਹੇ, ਠੀਕ ਹੈ ਨਾ? ਮੈਂ ਹੋਰ ਜ਼ਿਆਦਾ ਬਹੁਤੇ ਅਲਟੀਮੇਟਮਾਂ ਉਹਨਾਂ 'ਚ ਨਹੀਂ ਪੈਂਦਾ। ਮੈਂ ਸੱਚੇ ਦਿਲੋਂ ਪੰਜਾਬ ਨੂੰ ਪਿਆਰ ਕਰਦਾ, ਪੰਜਾਬ ਵਾਸਤੇ ਲੱਗਿਆ ਹੋਇਆ। ਮੇਰੀ ਚੁਣੌਤੀ ਜਿਹੜੀ ਹੈ ਨਾ, ਜਿਹਨੂੰ ਮੈਂ ਚੁਣੌਤੀ ਮੰਨਦਾ, ਉਹ ਬੇਰੁਜ਼ਗਾਰੀ ਹੈ। ਗਰੀਬਾਂ ਦੇ ਚੁੱਲ੍ਹਿਆਂ ਦੀ ਅੱਗ ਬੁਝ ਰਹੀ ਹੈ, ਉਹ ਮੇਰੀ ਚੁਣੌਤੀ ਹੈ। ਨਰੇਗਾ ਮਨਰੇਗਾ ਦੇ ਜਿਹੜੀਆਂ ਦਿਹਾੜੀਆਂ ਖਾਈ ਜਾਂਦੇ ਆ ਲੋਕ, ਉਹ ਮੇਰੇ ਲਈ ਚੁਣੌਤੀ ਹੈ, ਉਹ ਮੈਂ ਸਹੀ ਕਰਨਾ ਹੈ। ਉਹਦੇ ਹੱਕ 'ਚ ਮੈਂ ਆਵਾਜ਼ ਉਠਾਉਣੀ ਹੈ ਕਿ ਲੋਕਾਂ ਦਾ ਜਿਹੜਾ ਰਹਿਣ ਸਹਿਣ ਹੈ, ਉਹ ਕਿਰਪਾ ਕਰਕੇ ਠੀਕ ਕਰੋ। ਮੇਰੀ ਲੜਾਈ ਮਹਿੰਗਾਈ ਨਾਲ ਹੈ, ਮੇਰੀ ਲੜਾਈ ਕਿਸਾਨੀ ਦੀ ਜਿਹੜੀ ਦੁਰਦਸ਼ਾ ਕਰਤੀ ਇਹਨਾਂ ਨੇ, ਫਾਹੇ ਲਈ ਜਾਂਦਾ ਕਿਸਾਨ, ਉਹ ਕਿਸਾਨੀ ਨੂੰ ਲੀਹ ਤੇ ਲੈ ਕੇ ਆਉਣ ਦੀ ਲੜਾਈ ਹੈ ਜੀ ਸਾਡੀ ਇਹ। ਮੈਂ ਹੋਰ ਕਿਸੇ ਨੂੰ ਮੈਂ ਕਹਿੰਦਾ ਅਕਾਲੀ ਕਾਂਗਰਸੀ ਜਿਹੜਾ ਮਰਜ਼ੀ ਆਵੇ, welcome, ਹਰੇਕ ਨੂੰ ਹੱਕ ਹੈ। 19 ਮਈ ਨੂੰ ਲੋਕ ਦੱਸ ਦੇਣਗੇ ਕਿ ਕੌਣ ਪੰਜਾਬ ਦਾ ਗੱਦਾਰ ਹੈ, ਕੌਣ ਵਫਾਦਾਰ ਹੈ।
ਜਿਸ ਤਰ੍ਹਾਂ ਉਹ ਕਹਿੰਦੇ ਨੇ ਕਿ ਵੀ ਜੇਕਰ ਭਗਵੰਤ ਮਾਨ ਆ ਕੇ ਮਾਫੀ ਮੰਗ ਲੈਂਦਾ, ਮੈਂ ਉਹਦੇ ਹੱਕ 'ਚ ਬੈਠ ਜਾਊ, ਕੀ ਇਹਦਾ ਮਤਲਬ ਇਹ ਹੈ ਵੀ ਉਹਦੀ ਜੱਸੀ ਦੀ ਜਿਹੜੀ ਉਹ ਵੀ ਜੱਸੀ ਵਰਸਸ ਸੰਗਰੂਰ ਦੇ ਇਸ਼ੂਜ਼ ਨਹੀਂ ਤੇ ਜੱਸੀ ਵਰਸਸ ਭਗਵੰਤ ਹੈ?
ਪਤਾ ਨਹੀਂ ਜੀ, ਤਾਂ ਹੁਣ ਉਹ ਜਾਣਦੇ ਨੇ, ਕਿਉਂਕਿ ਹਜੇ ਇੱਥੋਂ ਤੱਕ ਤੇ ਅਕਾਲੀ ਦਲ ਤੇ ਕਾਂਗਰਸ ਦਾ ਤਾਂ ਉਮੀਦਵਾਰ ਵੀ ਨਹੀਂ ਆਇਆ, ਸੋ ਸ਼ਾਇਦ ਮੈਨੂੰ ਹਰਾਉਣ ਆਏ ਹੋਣ। ਕੋਈ ਗੱਲ ਨਹੀਂ, ਮੈਂ ਤਾਂ ਲੜ ਹੀ ਨਹੀਂ ਰਿਹਾ, ਮੇਰੇ ਲਈ ਤਾਂ ਲੋਕ ਲੜਦੇ ਨੇ। ਸੰਗਰੂਰ ਦੇ ਪਹਿਲਾਂ ਵੀ ਲੜੇ ਸੀ, ਹੁਣ ਵੀ ਲੜਨਗੇ। ਇਕੱਠੇ ਹੋ ਕੇ ਅਸੀਂ ਤਾਂ ਆਪਣਾ ਜਿਹੜਾ ਪ੍ਰਚਾਰ ਮੁਹਿੰਮ ਚੱਲ ਰਹੀ ਹੈ ਸਾਡੀ, ਤਾਂ ਮੈਂ ਤਾਂ ਕੱਲ੍ਹ ਬਠਿੰਡੇ ਤੇ ਫਰੀਦਕੋਟ ਦੇ ਪਿੰਡਾਂ 'ਚ ਵੀ ਜਾ ਕੇ ਆਇਆ। ਲੋਕ ਜਿਹੜੇ ਨੇ ਉਹ ਬਿਲਕੁਲ ਨਾਲ ਖੜ੍ਹੇ ਨੇ। ਬਾਕੀ ਜਦੋਂ 23 ਤਰੀਕ ਨੂੰ ਮਸ਼ੀਨਾਂ ਖੁੱਲ੍ਹਣਗੀਆਂ, ਉਹ ਦੱਸ ਦੇਣਗੇ।
ਆਮ ਆਦਮੀ ਪਾਰਟੀ ਲਈ ਚੁਣੌਤੀ ਹੈ ਜੱਸੀ ਜਸਰਾਜ?
ਮੈਂ ਤਾਂ ਜੀ ਇਸ ਤਰ੍ਹਾਂ ਦਾ ਕੁਝ ਨਹੀਂ ਮੰਨਦਾ। ਮੈਂ ਤਾਂ ਕਹਿੰਦਾ ਕਿ ਹਰੇਕ ਬੰਦਾ ਉਹਨੂੰ ਹੱਕ ਹੈ, ਜਿਹੜਾ ਬੰਦਾ ਵੀ ਆ ਸਕਦਾ ਲੜੇ, ਕਾਗਜ਼ ਭਰੇ, ਆਪਦਾ ਪ੍ਰੋਗਰਾਮ ਦੇਵੇ, ਜਨਤਾ ਵੱਡੀ ਹੈ ਜੀ।
ਉਹ ਕਹਿੰਦੇ ਨੇ ਵੀ ਸੌਹਾਂ ਵੀ ਝੂਠੀਆਂ ਖਾਂਦੇ ਨੇ, ਅਰਵਿੰਦ ਕੇਜਰੀਵਾਲ ਨੇ ਆਪਣੇ ਬੱਚਿਆਂ ਦੀ ਸਹੁੰ ਖਾ ਲਈ, ਭਗਵੰਤ ਮਾਨ ਨੇ ਉਹਦੀ ਮਾਂ ਦੀ ਸਹੁੰ ਖਾ ਲਈ ਸ਼ਰਾਬ।
ਜੱਸੀ ਜਸਰਾਜ ਨੂੰ ਇਹ ਪਤਾ ਹੈ ਕਿ ਲਾਸਟ ਟਾਈਮ ਉਹ ਕਦੋਂ ਕਾਂਗਰਸੀਆਂ ਤੇ ਅਕਾਲੀਆਂ ਵਿਰੁੱਧ ਬੋਲਿਆ ਸੀ? ਜਦੋਂ ਦੇਖੋ ਆਮ ਆਦਮੀ ਪਾਰਟੀ ਦੇ ਵਿਰੁੱਧ ਹੀ ਬੋਲਦੇ ਰਹਿੰਦੇ ਆ, ਜਦੋਂ ਦੇਖੋ ਕੇਜਰੀਵਾਲ, ਭਗਵੰਤ ਮਾਨ, ਕੇਜਰੀਵਾਲ। ਮਾੜਾ ਕੀ ਕਰਤਾ ਜੀ ਅਸੀਂ? 1 ਰੁਪਏ ਦਾ ਵੀ ਇਲਜ਼ਾਮ ਜੇ ਕਿਤੇ 1 ਰੁਪਏ ਦਾ ਵੀ ਇਹਨਾਂ ਨੂੰ ਭ੍ਰਿਸ਼ਟਾਚਾਰ ਦਾ ਮੇਰੇ ਤੇ ਵਿਰੁੱਧ ਲੱਭ ਜਾਂਦਾ, ਹੁਣ ਤੱਕ ਇਹ ਮੈਨੂੰ ਛੱਡ ਦੇ? ਸਾਰੇ ਤਾਂ ਮੇਰੇ ਦੁਸ਼ਮਣ ਬਣੇ ਬੈਠੇ ਨੇ, ਸਾਰੇ ਤਾਂ ਚਾਹੁੰਦੇ ਨੇ ਕਿ ਕਦੋਂ ਇਹਦੀ ਆਵਾਜ਼ ਨੂੰ ਬੰਦ ਕਰ ਦਈਏ। ਹੁਣ ਨੂੰ ਮੈਨੂੰ ਚੱਕ ਕੇ ਜੇਲ੍ਹ 'ਚ ਮਾਰਿਆ ਹੁੰਦਾ। ਜੱਸੀ ਜਸਰਾਜ ਨੂੰ ਬੇਨਤੀ ਹੈ, ਕਿਰਪਾ ਕਰਕੇ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਨਾ, ਜਿਹੜੇ ਅਸਲੀ ਲੁਟੇਰੇ ਨੇ ਪੰਜਾਬ ਦੇ, ਉਹਨਾਂ ਨਾਲ ਲੜਾਈ ਲੜੋ। ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਤਿਕੜਮਬਾਜ਼ੀਆਂ ਜਾਂ ਕੋਈ ਕਿਸੇ ਨੂੰ ਜੇ ਪੰਜਾਬ ਦੇ ਹੱਕ ਦੇ ਵਿੱਚ ਕੋਈ ਬੋਲਦਾ, ਜੇ ਉਹਨੂੰ ਤੁਸੀਂ ਹਰਾਉਣ ਆਏ ਹੋ ਤਾਂ ਆ ਜਾਓ ਨਾ, ਲੋਕ ਦੱਸ ਦੇਣਗੇ 23 ਤਰੀਕ ਨੂੰ। ਮੈਂ ਬਹੁਤਾ ਜ਼ਿਆਦਾ ਇਸ ਮਾਮਲੇ 'ਚ ਮੈਂ ਆਪਣਾ ਸਮਾਂ ਖਰਾਬ ਨਹੀਂ ਕਰਨਾ ਚਾਹੁੰਦਾ।
ਸਾਰੇ ਟਾਰਗੇਟ ਤੇ ਭਗਵੰਤ ਮਾਨ ਹੀ ਕਿਉਂ ਰਹਿੰਦਾ?
ਪਤਾ ਨਹੀਂ ਜੀ, ਹੁਣ ਉਹ ਉਹਨਾਂ ਨੂੰ ਪਤਾ ਹੋਊਗਾ ਜੀ, ਜਾਂ ਤਾਂ ਫਿਰ ਘਬਰਾਹਟ ਹੈ, ਜਾਂ ਫਿਰ ਮੈਂ ਇਹ ਦੱਸ ਦੇਣ ਵੀ ਮੈਂ ਕਿਸੇ ਰੇਤੇ ਦੀ ਖੱਡ 'ਚ ਹਿੱਸਾ ਪਾਇਆ ਹੋਵੇ, ਮੈਂ ਕੋਈ ਟਰਾਂਸਪੋਰਟ ਮਾਫੀਏ ਦੇ ਵਿੱਚ ਹਿੱਸਾ ਪਾਇਆ ਹੋਵੇ, ਮੈਂ ਕੇਬਲ ਮਾਫੀਏ ਦਾ ਹਿੱਸੇਦਾਰ ਹੋਵਾਂ, ਮੈਂ ਕਿਸੇ ਗਲਤ ਬੰਦੇ ਨੂੰ ਥਾਣੇ 'ਚੋਂ ਛੁਡਾਇਆ ਹੋਵੇ 5 ਸਾਲਾਂ 'ਚ, ਮੈਂ ਕਿਸੇ ਸਹੀ ਬੰਦੇ ਨੂੰ ਥਾਣੇ 'ਚ ਫੜਾਇਆ ਹੋਵੇ, ਮੈਂ ਕਿਸੇ ਧੀ ਪੁੱਤ ਨੂੰ ਚਿੱਟੇ 'ਤੇ ਲਾਇਆ ਹੋਵੇ, ਠੀਕ ਹੈ ਨਾ? ਮੈਂ ਦਰਦ ਵੰਡਾਏ ਨੇ ਲੋਕਾਂ ਦੇ, ਉਹ ਮੈਂ ਹੁਣ ਵੀ ਲੱਗਿਆ ਹੋਇਆ, ਸੱਚੇ ਦਿਲੋਂ ਪੰਜਾਬ ਦੀ ਸੇਵਾ 'ਚ ਲੱਗੇ ਹੋਇਆ। ਕਹਿੰਦੇ ਜਦੋਂ ਮੈਂ ਆ ਗਿਆ ਭਗਵੰਤ ਮਾਨ ਤਾਂ ਕੈਮਰੇ ਮੂਹਰੇ ਅੱਖ ਵੀ ਨਹੀਂ ਮਿਲਾ ਸਕਦਾ। ਲਓ ਜੀ, ਮੈਂ ਕੈਮਰੇ 'ਚ ਅੱਖ ਮਿਲਾ ਕੇ ਗੱਲ ਕਹਿਣਾ, ਜੱਸੀ ਜਸਰਾਜ ਜੀ ਆ ਕੇ ਇੱਥੇ ਸੰਗਰੂਰ ਦੇ ਲੋਕਾਂ 'ਚ ਆਓ, ਆਪਦਾ ਪ੍ਰੋਗਰਾਮ ਦਿਓ, ਦੱਸੋ ਤੁਸੀਂ ਸੰਗਰੂਰ ਵਾਸਤੇ ਕੀ ਕੀਤਾ ਜਾਂ ਕੀ ਕਰੋਗੇ, ਲੋਕ 19 ਤਰੀਕ ਨੂੰ ਦੱਸ ਦੇਣਗੇ।